ਪੰਜਾਬ ਸਰਕਾਰ ਮੁਰਦਾਬਾਦ। ਕੀ ਕਰਨਗੇ ਜੇਲਾਂ ਥਾਣੇ?
ਮੁਕਤਸਰ ਫਿਰੋਜ਼ਪੁਰ ਰੋਡ ਦੀ ਖਰਾਬ ਹਾਲਤ ਨੂੰ ਲੈ ਕੇ ਕਿਰਤੀ ਕਿਸਾਨ ਯੂਨੀਅਨ ਵੱਲੋਂ ਲਾਇਆ ਗਿਆ ਧਰਨਾ ਅੱਜ PWD ਅਧਿਕਾਰੀਆਂ ਦੇ ਭਰੋਸੇ ਤੇ ਖਤਮ ਕਰ ਦਿੱਤਾ ਗਿਆ। ਕਿਸਾਨਾਂ ਨੇ ਕਿਹਾ ਕਿ ਉਹ ਸਰਕਾਰ ਵੱਲੋਂ ਦਿੱਤੇ ਭਰੋਸੇ ਤੇ ਨਜ਼ਰ ਰੱਖਣਗੇ, ਜੇ ਕੰਮ ਜਲਦ ਸ਼ੁਰੂ ਨਾ ਹੋਇਆ ਫਿਰ ਤੋਂ ਰੋਸ ਪ੍ਰਦਰਸ਼ਨ ਕੀਤਾ ਜਾਏਗਾ। ਇਹ ਧਰਨਾ 4 ਅਕਤੂਬਰ ਤੋਂ ਸ਼ੁਰੂ ਹੋਇਆ ਸੀ। ਕਿਸਾਨਾਂ ਦਾ ਕਹਿਣਾ ਸੀ ਕਿ ਸੜਕ ਦੀ ਹਾਲਤ ਬਹੁਤ ਮਾੜੀ ਹੈ ਤੇ ਲੰਮੇ ਸਮੇਂ ਤੋਂ ਮੁਰੰਮਤ ਦਾ ਵਾਅਦਾ ਹੋ ਰਿਹਾ ਸੀ, ਪਰ ਕੰਮ ਸ਼ੁਰੂ ਨਹੀਂ ਕੀਤਾ ਗਿਆ। ਧਰਨੇ ਦੌਰਾਨ ਲੋਕਾਂ ਨੇ ਵੀ ਕਿਸਾਨਾਂ ਦਾ ਸਮਰਥਨ ਕੀਤਾ ਤੇ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਸੜਕ ਦੀ ਮੁਰੰਮਤ ਜਲਦ ਕਰਵਾਈ ਜਾਵੇ। PWD ਦੇ ਭਰੋਸੇ ਦੇ ਉੱਤੇ ਧਰਨਾ ਖਤਮ ਕਰ ਦਿੱਤਾ ਗਿਆ ਹੈ।
ਇਹ ਨਾ ਕਿਰਤੀ ਕਿਸਾਨ ਯੂਨੀਅਨ ਵੱਲੋਂ ਜਿਹੜਾ ਮੁਕਤਸਰ ਫਿਰੋਜ਼ਪੁਰ ਰੋਡ ਹੈ, ਨੈਸ਼ਨਲ ਹਾਈਵੇ ਹੈ ਇਹ, ਇਹਨੂੰ ਬਣਾਉਣ ਦੇ ਲਈ ਅਸੀਂ ਪਿਛਲੇ ਲੰਮੇ ਸਮੇਂ ਤੋਂ ਸੰਘਰਸ਼ ਕਰ ਰਹੇ ਹਾਂ। ਤਾਂ 14 ਅਗਸਤ ਨੂੰ ਇੱਕ ਧਰਨਾ ਲਾਇਆ ਸੀਗਾ ਸੜਕ ਬਣਾਉਣ ਲਈ, ਤਾਂ ਉਹਦੇ 'ਚ ਇੱਥੇ ਅਧਿਕਾਰੀ ਆਏ ਸੀ, ਤਾਂ ਉਹਨਾਂ ਨੇ ਇੱਕ ਲਿਖਤੀ ਤੌਰ ਤੇ ਸਾਡੇ ਨਾਲ ਵਾਅਦਾ ਕੀਤਾ ਸੀਗਾ। ਉਹ ਇਹ ਕੀਤਾ ਸੀਗਾ ਕਿ 45 ਦਿਨਾਂ ਦੇ ਵਿੱਚ ਹਰ ਹਾਲਤ ਦੇ ਵਿੱਚ ਕੰਮ ਅਸੀਂ ਕੰਪਲੀਟ ਕਰ ਦਿਆਂਗੇ, ਪਰ ਸੇਰ ਚੋਂ ਪੂਣੀ ਵੀ ਨਹੀਂ ਕੱਤੀ। ਇਸ ਕਰਕੇ ਮਜਬੂਰਨ ਅਸੀਂ 4 ਅਕਤੂਬਰ ਨੂੰ ਇੱਥੇ ਜਿਹੜਾ ਹੈਗਾ ਉਹ ਧਰਨਾ ਦਿੱਤਾ, ਦਿਨ ਰਾਤ ਦਾ ਸ਼ੁਰੂ ਕੀਤਾ। ਤਾਂ 6 ਅਕਤੂਬਰ ਨੂੰ ਸਾਡੀ ਜਿਹੜੀ ਹੈਗੀ ਹੈ ਉਹ ਪ੍ਰਸ਼ਾਸਨ ਨਾਲ ਮੀਟਿੰਗ ਹੋਈ, PWD ਦੇ ਅਧਿਕਾਰੀਆਂ ਨਾਲ ਮੀਟਿੰਗ ਹੋਈ। ਉਹਨਾਂ ਦੇ ਵਿੱਚ ਉਹਨਾਂ ਨੇ ਕਿਹਾ ਸੀਗਾ 6 ਤਰੀਕ ਦੀ ਮੀਟਿੰਗ ਦੇ ਵਿੱਚ ਕਿ ਅਸੀਂ 8 ਤਰੀਕ ਤੋਂ ਜਿਹੜਾ ਸੜਕ ਬਣਾਉਣ ਦਾ ਕੰਮ ਸ਼ੁਰੂ ਕਰ ਦੇਵਾਂਗੇ, ਤੇ 7 ਤਰੀਕ ਤੋਂ ਹੀ ਕੰਮ ਜਿਹੜਾ ਉਹ ਸ਼ੁਰੂ ਹੋ ਗਿਆ ਸੀਗਾ। ਅੱਜ 10 ਤਰੀਕ ਹੈ, 3-4 ਦਿਨ ਤੋਂ ਲਗਾਤਾਰ ਕੰਮ ਜਿਹੜਾ ਜ਼ੋਰ ਸ਼ੋਰ ਨਾਲ ਸ਼ੁਰੂ ਹੋਇਆ। ਤੇ ਹੁਣ ਅਧਿਕਾਰੀ ਸਾਹਿਬਾਨ ਜਿਹੜੇ PWD ਦੇ SDO ਹੈਗੇ ਆ ਹਰਜਿੰਦਰ ਸਿੰਘ, ਉਹਨਾਂ ਨੇ ਆ ਕੇ ਇੱਥੇ ਲੋਕਾਂ ਨੂੰ ਭਰੋਸਾ ਵੀ ਇਹ ਦਿੱਤਾ ਹੈ ਕਿ ਸੜਕ ਦਾ ਕੰਮ ਜਿਹੜਾ ਹੈਗਾ ਉਹ ਚਾਲੂ ਹੋ ਗਿਆ ਔਰ ਲਗਾਤਾਰ ਜਿੰਨਾ ਚਿਰ ਮੁਕੰਮਲ ਸੜਕ ਨਹੀਂ ਹੁੰਦੀ ਓਨਾ ਚਿਰ ਕੰਮ ਜਿਹੜਾ ਹੈਗਾ ਜਾਰੀ ਰਹੂਗਾ। ਔਰ ਅਸੀਂ
ਕਿੱਥੋਂ ਕਿੱਥੋਂ ਇਹ ਸੜਕ ਰਹਿੰਦੀ ਸੀ ਬਣਾਉਣ ਵਾਲੀ, ਕਿੰਨੀ ਕੁ ਸੜਕ ਬਣ ਚੁੱਕੀ ਹੈ? ਕਿਉਂਕਿ ਅਰਸੇ ਤੋਂ ਇਸ ਸੜਕ ਦੇ ਉੱਪਰ ਲੰਮੇ ਕਹਿ ਦਈਏ ਕਿ ਸੜਕ ਖਰਾਬ ਵੀ ਸੀ, ਟੋਏ ਬਹੁਤ ਵੱਡੇ ਵੱਡੇ ਟੋਏ ਵੀ ਸੀ।
ਦੇਖੋ, ਜੇ ਅਸੀਂ ਦੇਖੀਏ ਤਾਂ ਸੜਕ ਜੇ ਫਿਰੋਜ਼ਪੁਰ ਨੂੰ ਜਾਂਦੀ ਹੈ, ਇਦੋਂ ਅੱਗੇ ਵੀ ਕਾਫੀ ਰਸਤਾ ਜਿਹੜਾ ਹੈਗਾ ਉਹ ਖਰਾਬ ਹੈਗਾ। ਜੇ ਆਪਾਂ ਮੁਕਤਸਰ ਦੀ ਗੱਲ ਕਰੀਏ ਤਾਂ ਖਾਸ ਕਰਕੇ ਲਬਾਣੇ ਵਾਲੀ ਤੋਂ ਅੱਗੇ ਤੇ ਬੂੜਾ ਗੁੱਜਰ ਯਾਨੀ ਮੁਕਤਸਰ ਤੱਕ 13-14 ਕਿਲੋਮੀਟਰ ਦਾ ਰਸਤਾ ਜਿਹੜਾ ਉਹ ਬਹੁਤ ਖਰਾਬ ਹੈ, ਵੱਡੇ ਵੱਡੇ ਟੋਏ ਪੁੱਟੇ ਆ। ਪਰ ਹੁਣ ਕੱਲ ਪਰਸੋਂ ਤੋਂ ਜਦੋਂ ਦਾ ਕੰਮ ਸ਼ੁਰੂ ਕੀਤਾ ਤੇ ਕਾਫੀ ਕੰਮ ਇਹਨਾਂ ਨੇ ਕਰ ਵੀ ਦਿੱਤਾ ਹੈਗਾ ਤੇ ਲਗਾਤਾਰ ਜਿਹੜਾ ਹੈਗਾ ਕੰਮ ਉਹ ਚਾਲੂ ਕਰ ਰਹੇ ਹੈਗੇ ਆ। ਕਾਫੀ ਹੁਣ ਵੀ ਅੱਜ ਵੀ ਜ਼ੋਰ ਸ਼ੋਰ ਨਾਲ ਕੰਮ ਸ਼ੁਰੂ ਹੋਇਆ ਹੈਗਾ। ਤੇ ਅਸੀਂ ਅਧਿਕਾਰੀਆਂ ਨੂੰ ਇਹ ਵੀ ਚੇਤਾਵਨੀ ਦਿੱਤੀ ਹੈ ਵੀ ਅੱਜ ਤੁਹਾਡੇ ਭਰੋਸੇ ਤੇ ਅਸੀਂ ਚੱਲੇ ਹਾਂ, ਧਰਨਾ ਜਿਹੜਾ ਹੈਗਾ ਦਿਨ ਰਾਤ ਦਾ ਖਤਮ ਕਰਨ ਲੱਗੇ ਹਾਂ, ਪਰ ਜੇ ਇਹ ਕੰਮ ਫੇਰ ਰੁਕ ਗਿਆ, ਮਤਲਬ ਇਹ ਜਲਦੀ ਮੁਕੰਮਲ ਨਾ ਹੋਇਆ, ਤੇ ਦੁਬਾਰਾ ਫਿਰ ਸਾਨੂੰ ਜਿਹੜਾ ਹੈਗਾ ਮਜਬੂਰਨ ਇਹ ਸੜਕ ਦੇ ਉੱਤੇ ਆ ਕੇ ਧਰਨਾ ਲਾਉਣਾ ਪਊਗਾ। ਤੇ ਅਸੀਂ ਅੱਜ ਜਿਹੜੀ
ਕਿੱਥੋਂ ਕੁ ਤੱਕ ਸੜਕ ਕੰਪਲੀਟ ਹੋਈ ਹੈ, ਕਿੱਥੋਂ ਸ਼ੁਰੂ ਹੋਈ ਸੀ ਤੇ ਕਿੱਥੇ ਇਹਦੀ ਐਂਡਿੰਗ ਹੈ ਸੜਕ ਦੀ? ਕੰਪਲੀਟ।
ਦੇਖੋ, ਇਹ ਜਿਹੜਾ ਹੈਗਾ ਨੈਸ਼ਨਲ ਹਾਈਵੇ 354, ਇਹ ਜਿਹੜਾ ਹੈਗਾ ਐਕਚੁਅਲੀ ਮਲੋਟ ਤੋਂ ਲੈ ਕੇ ਵਾਇਆ ਮੁਕਤਸਰ ਤੇ ਫਿਰੋਜ਼ਪੁਰ ਤੱਕ ਹੈਗੀ ਹੈ। ਇਹ ਸੜਕ ਜਿਹੜੀ ਹੈਗੀ ਆ ਤਿੰਨ ਜ਼ਿਲ੍ਹਿਆਂ ਨੂੰ ਬਿਲੋਂਗ ਕਰਦੀ ਹੈਗੀ ਆ, ਜਿਹਦੇ 'ਚ ਮੁਕਤਸਰ ਜ਼ਿਲ੍ਹਾ ਹੋ ਗਿਆ, ਫਰੀਦਕੋਟ ਜ਼ਿਲ੍ਹਾ ਹੋ ਗਿਆ ਤੇ ਫਿਰੋਜ਼ਪੁਰ ਜ਼ਿਲ੍ਹਾ ਹੋ ਗਿਆ। ਠੀਕ ਹੈ, ਤੋਂ ਇਸ ਕਰਕੇ ਜਿਹੜਾ ਹੈਗਾ ਨੈਸ਼ਨਲ ਹਾਈਵੇ ਕਰਕੇ ਵੱਡੀਆਂ ਪਰੇਸ਼ਾਨੀਆਂ ਦਾ ਲੋਕਾਂ ਨੂੰ ਸਾਹਮਣਾ ਕਰਨਾ ਪਿਆ ਰਿਹਾ ਸੀ ਔਰ ਜਿਹੜਾ ਹੈਗਾ ਇਹਦੇ 'ਚ ਇੱਥੇ ਹਾਦਸੇ ਵੀ ਵਾਪਰੇ ਆ। ਸਾਡੇ ਪ੍ਰਧਾਨ ਜੀ ਖੜੇ ਆ, ਇਹਨਾਂ ਦਾ ਪਿੰਡ ਲੰਡੇ ਰੋਡੇ ਆ। ਲੰਡੇ ਰੋਡੇ ਦਾ ਇੱਕ ਨੌਜਵਾਨ ਇਹ ਸੜਕ ਦੇ ਕਾਰਨ ਹਾਦਸੇ ਦਾ ਸ਼ਿਕਾਰ ਵੀ ਜਿਹੜਾ ਹੋਇਆ। ਸੋ ਅਸੀਂ ਤੁਹਾਡੇ ਮਾਧਿਅਮ ਰਾਹੀਂ ਇੱਕ ਤਾਂ ਇਲਾਕਾ ਨਿਵਾਸੀਆਂ ਦੇ ਸਹਿਯੋਗ ਨਾਲ ਧਰਨਾ ਲੱਗਿਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਬਹੁਤ ਸਹਿਯੋਗ ਦਿੱਤਾ ਹੈ ਜਿੱਥੇ ਅਸੀਂ ਧਰਨਾ ਲੱਗਿਆ।
ਅੱਜ ਆਸ਼ਵਾਸਨ ਕੀ ਦੇ ਕੇ ਤੁਹਾਨੂੰ ਧਰਨੇ ਤੋਂ ਖਤਮ ਕਰਾਇਆ ਗਿਆ?
ਹਾਂ, ਅੱਜ PWD ਦੇ ਜਿਹੜੇ SDO ਹੈਗੇ ਹਰਜਿੰਦਰ ਸਿੰਘ ਜੀ, ਉਹ ਧਰਨੇ ਦੇ ਵਿੱਚ ਆਏ ਸੀਗੇ। ਉਹਨਾਂ ਨੇ ਇਹ ਭਰੋਸਾ ਦਿੱਤਾ ਸੰਗਤਾਂ ਦੇ ਸਾਰਿਆਂ ਦੇ ਸਾਹਮਣੇ ਕਿ ਕੰਮ ਅਸੀਂ ਸ਼ੁਰੂ ਤਾਂ ਕਰ ਦਿੱਤਾ ਹੈ, ਪਰ ਹੁਣ ਕੰਮ ਜਮਾਂ ਮੁਕੰਮਲ ਹੋਣ ਤੱਕ ਅਸੀਂ ਜਾਰੀ ਰੱਖਾਂਗੇ। ਹਰ ਹਾਲਤ ਦੇ ਵਿੱਚ ਸੜਕ ਨੂੰ ਜਿਹੜਾ ਹੈਗਾ ਕੰਪਲੀਟ ਜਿਹੜਾ ਸਰਦੀ ਹੋਣ ਤੋਂ ਪਹਿਲਾਂ ਪਹਿਲਾਂ ਜਿਹੜਾ ਹੈਗਾ ਉਹ ਸੜਕ ਦਾ ਕੰਮ ਅਸੀਂ ਮੁਕੰਮਲ ਕਰ ਦੇਵਾਂਗੇ।
ਸਾਲ ਤੋਂ ਪਹਿਲਾਂ ਇਹ ਸਰਦੀ ਹੋਣ ਸ਼ੁਰੂ ਹੋਣ ਤੋਂ ਪਹਿਲਾਂ।
ਪ੍ਰਸ਼ਾਸਨ ਨਾਲ ਤੁਸੀਂ ਮੀਟਿੰਗ ਵੀ ਕੀਤੀ ਹੈ, ਰੀਜਨ ਕੀ ਰਹੇ ਨੇ ਇਸ ਵਿੱਚ ਦੇਰੀ ਹੋਣ ਦੇ, ਕੀ ਕਾਰਨ ਦੱਸੇ ਉਹਨਾਂ ਨੇ?
ਦੇਖੋ ਜੀ, ਪ੍ਰਸ਼ਾਸਨ ਨਾਲ ਅਸੀਂ ਉਹਨਾਂ ਨੂੰ ਪੁੱਛਿਆ ਬਕਾਇਦਾ ਵੀ ਕੀ ਪ੍ਰੋਬਲਮ ਕੀ ਹੈ, ਕੀ NOC ਦੀ ਕੋਈ ਪ੍ਰੋਬਲਮ ਆਈ ਜਾਂ ਕੀ ਆਈ ਹੈ, ਤਾਂ ਉਹਨਾਂ ਦਾ ਕੋਈ ਪੁਖਤਾ ਜਵਾਬ ਨਹੀਂ ਸੀ। ਅਸੀਂ ਤਾਂ ਸਗੋਂ ਦੀ ਇਹ ਮੰਗ ਕਰਦੇ ਸੀ ਵੀ ਦੇਖੋ ਇੰਨੀ ਅਣਗਹਿਲੀ ਠੇਕੇਦਾਰ ਦੀ, ਅਕੋਰਡਿੰਗ ਟੂ ਰੂਲ ਜਿਵੇਂ ਮਤਲਬ ਹਾਦਸਾ ਵਾਪਰਿਆ, ਮੌਤ ਹੋਈ ਆ, ਇਹ ਕਾਨੂੰਨ ਆ ਕ੍ਰਿਮੀਨਲ ਅਫੈਂਸ ਵੱਜਦਾ ਕਿ ਠੇਕੇਦਾਰਾਂ ਦੇ ਖਿਲਾਫ ਸਰਕਾਰ ਨੂੰ ਕਾਰਵਾਈ 304 ਦਾ IP ਧਾਰਾ ਦੇ ਤਹਿਤ ਪਰਚਾ ਦਰਜ ਹੋਣਾ ਚਾਹੀਦਾ ਸੀ। ਠੀਕ ਹੈ, ਜਿਹੜਾ ਨੁਕਸਾਨ ਹੋਇਆ ਲੋਕਾਂ ਦੇ ਵਹੀਕਲਾਂ ਦਾ ਕਰੋੜਾਂ ਰੁਪਈਆਂ ਦਾ, ਉਹਦਾ ਮੁਆਵਜ਼ਾ ਵੀ ਮਿਲਣਾ ਚਾਹੀਦਾ ਸੀ, ਪਰ ਸਰਕਾਰ ਨੇ ਟਸ ਤੋਂ ਮਸ ਨਹੀਂ ਹੋਈ ਜਿੰਨਾ ਚਿਰ ਅਸੀਂ ਧਰਨਾ ਨਹੀਂ ਲਾਇਆ। ਤਾਂ ਸਾਨੂੰ ਤਾਂ ਇਉਂ ਲੱਗਦਾ ਕਿ ਇਹ ਕੋਈ ਸਧਾਰਨ ਗੱਲ ਨਹੀਂ ਹੈ, ਕਿਉਂਕਿ 237 ਮਿਲੀਅਨ ਡਾਲਰ ਦਾ ਪ੍ਰੋਜੈਕਟ ਹੈ, ਮਤਲਬ ਅਰਬਾਂ ਰੁਪਈਆਂ ਦਾ ਮਤਲਬ ਪ੍ਰੋਜੈਕਟ ਆ। ਤਾਂ ਕਿਉਂਕਿ ਸਰਕਾਰ ਜੇ ਉਹਨਾਂ ਦੀ ਟਸ ਤੋਂ ਮਸ ਨਹੀਂ ਹੋ ਰਹੀ, ਕੰਨ ਤੇ ਜੂੰ ਨਹੀਂ ਸਰਕ ਰਹੀ ਤੇ ਉਹਨੂੰ ਠੇਕੇਦਾਰ ਨੂੰ ਕੁਝ ਨਹੀਂ ਕਿਹਾ ਜਾ ਰਿਹਾ, ਤਾਂ ਲੱਗਦਾ ਕਿ ਕਿਤੇ ਨਾ ਕਿਤੇ ਇਹ ਤਾਂ ਤੱਕ ਜਿਹੜੀ ਹੈਗੀ ਆ ਉਹ ਮਿਲੀ ਭੁਗਤ ਸਾਨੂੰ ਮਹਿਸੂਸ ਹੁੰਦਾ, ਇਸ ਕਰਕੇ ਲਈ।
ਪ੍ਰਸ਼ਾਸਨ ਦਾ ਆਸ਼ਵਾਸਨ ਇਹੀ ਆ ਵੀ ਇਹ ਜਿਹੜਾ ਕੰਮ ਆ ਹੁਣ ਲਗਾਤਾਰ ਚੱਲੂਗਾ ਤੇ ਆਉਣ ਵਾਲੀ ਜਿਹੜੀ ਹੁਣ ਜਿਹੜੀ ਸਰਦੀ ਆ ਉਹ ਤੋਂ ਸਟਾਰਟ ਹੋਣ ਤੋਂ ਪਹਿਲਾਂ ਪਹਿਲਾਂ ਹੀ ਸੜਕ ਕੰਪਲੀਟ ਕਰ ਦਿਆਂਗੇ। ਪਰ ਅਸੀਂ ਨਾਲ ਇਹ ਵੀ ਚੇਤਾਵਨੀ ਦਿੰਦੇ ਆ ਵੀ ਜੇਕਰ ਇਹ ਸੜਕ ਦਾ ਕੰਮ ਅਧੂਰਾ ਰਹਿੰਦਾ ਜਾਂ ਛੱਡ ਕੇ ਫੇਰ ਜਾਂਦੇ ਆ ਜਾਂ ਕੰਪਲੀਟ ਨਹੀਂ ਹੁੰਦੀ, ਤੇ ਅਸੀਂ ਫੇਰ ਇਹ ਧਰਨੇ ਇੱਥੇ ਇਸੇ ਤਰ੍ਹਾਂ ਹੀ ਜਾਰੀ ਰੱਖਾਂਗੇ। ਤੇ ਜਿਹੜਾ ਨਾ ਬਣਨ ਦਾ ਕਾਰਨ ਇਹ ਆ ਵੀ ਇਹ ਬਹੁਤ ਵੱਡੀ ਰਕਮ ਹੈ ਜਿਹਦੇ ਇਹ ਸੜਕ ਬਣ ਰਹੀ ਹੈ ਜਿਹੜੇ ਪ੍ਰੋਜੈਕਟ ਵਿੱਚ, ਜਿਹੜਾ ਨੈਸ਼ਨਲ ਹਾਈਵੇ ਆ 354 ਨੰਬਰ।
ਇਹ ਲੰਬਾਈ ਕਿੰਨੀ ਹੈ, ਕੋਈ ਪਤਾ ਲੱਗਿਆ ਸੜਕ ਦੀ ਕਿੰਨੀ ਕੁੱਲ ਲੰਬਾਈ ਤੇ ਤੱਕ ਇਹ ਸੜਕ ਜਾਣੀ ਸੀ?
ਤੇ ਲੰਬਾਈ ਮਲੋਟ ਤੋਂ ਲੈ ਕੇ ਫਿਰੋਜ਼ਪੁਰ ਤੱਕ ਹੈ ਇਹ, ਤੇ ਜਿਹਦੇ 'ਚ ਅਰਬਾਂ ਰੁਪਇਆਂ ਦਾ ਪ੍ਰੋਜੈਕਟ ਹੈ ਇਹ। ਜੇ ਆਪਾਂ ਜ਼ਮੀਨੀ ਤੌਰ ਤੇ ਦੇਖੀਏ ਤਾਂ ਕੰਮ ਹਜੇ ਬਹੁਤ ਅਧੂਰਾ ਪਿਆ ਤੇ ਉਸ ਤਹਿਤ ਲੱਗਦਾ ਵੀ ਜਿਹੜੀ ਇਹ ਅਰਬਾਂ ਰੁਪਏ ਆ ਉਹਦਾ ਹਿੱਸਾ ਵੰਡਵਾਂ ਗਿਆ ਤੇ ਜਿਹੜਾ ਲੋਕਾਂ ਦੀ ਜਾਨ ਮਾਲ ਦੀ ਜ਼ਿੰਮੇਵਾਰੀ ਜਿੱਥੇ ਪ੍ਰਸ਼ਾਸਨ ਦੀ ਜਾਂ ਪੰਜਾਬ ਸਰਕਾਰ ਦੀ ਬਣਦੀ ਸੀਗੀ, ਤੇ ਉਹ ਅਰਬਾਂ ਰੁਪਈਆਂ ਦੇ ਜਿਹੜੇ ਹਿੱਸੇ ਦੇ ਵਿੱਚ ਉਹ ਦਿਸ ਨਹੀਂ ਰਹੀ ਸੀ ਸਰਕਾਰ ਨੂੰ, ਤੇ ਉਹਨੂੰ ਦਿਖਾਉਣ ਲਈ ਹੀ ਅਸੀਂ ਕਿਰਤੀ ਕਿਸਾਨ ਯੂਨੀਅਨ ਵੱਲੋਂ ਇੱਥੇ ਦਿਨ ਰਾਤ ਦਾ ਧਰਨਾ ਜਿਹੜਾ ਇਲਾਕੇ ਦੀ ਸੰਗਤ ਦੇ ਸਹਿਯੋਗ ਨਾਲ ਲਾਇਆ ਸੀ, ਤਾਂ ਜੋ ਥੋੜੀਆਂ ਬਹੁਤੀਆਂ ਅੱਖਾਂ ਖੁੱਲੀਆਂ ਤੇ ਉਹ ਲੋਕਾਂ ਦੇ ਬੋਲਣ ਨਾਲ ਤੇ ਕਿਸਾਨੀ ਝੰਡਿਆਂ ਦੇ ਨਾਲ ਖੁੱਲੀਆਂ, ਤੇ ਆਸ ਕਰਦੇ ਵੀ ਸੜਕ ਆ ਜਿਹੜੀ ਕੰਪਲੀਟ ਹੁਣ ਹੋਊਗੀ।
ਪ੍ਰਸ਼ਾਸਨ ਨੂੰ ਕੀ ਕਹਿੰਦਾ ਹੈ ਕਿ ਕਦੋਂ ਤੱਕ ਇਸ ਕੰਪਲੀਟ ਕਰੂਗਾ ਸੜਕ? ਕਿਉਂਕਿ ਪਿਛਲੇ ਦਿਨਾਂ 'ਚ, ਪਿਛਲੇ ਮਹੀਨੇ ਦੀ ਗੱਲ ਕਰੀਏ ਤਾਂ 2 ਅਗਸਤ ਵਿੱਚ ਧਰਨਾ ਲਾਇਆ ਸੀ ਇੱਕ ਦਿਨ ਤੇ ਉਦੋਂ 45 ਦਿਨਾਂ ਦਾ ਟਾਈਮ ਦਿੱਤਾ ਸੀ।
ਉਦੋਂ ਬਿਲਕੁਲ ਜੀ ਇਹਨਾਂ ਨੇ ਲਿਖਤੀ ਰੂਪ ਵਿੱਚ ਸਾਥੋਂ 45 ਦਿਨਾਂ ਦਾ ਟਾਈਮ ਲਿਆ ਸੀ, ਪਰ ਕੰਮ ਜਿਉਂ ਦਾ ਤਿਉਂ ਹੀ ਰਿਹਾ। ਪਰ ਜਦੋਂ ਹੁਣ ਲੋਕ ਆ ਕੇ ਸੜਕ ਤੇ ਬੈਠ ਗਏ, 24 ਘੰਟੇ ਜਿਹੜਾ ਸਾਡਾ ਧਰਨਾ ਹੀ ਦਿਨ ਰਾਤ ਦਾ ਉਹ ਚੱਲਿਆ ਇੱਥੇ, ਤਾਂ ਜਿਹੜੀ ਅਫਸਰਾਂ ਦੀ ਜਾਂ ਸੰਬੰਧਿਤ ਮਹਿਕਮੇ ਦੀ ਜਿਹੜੀ ਉਹ ਸਰਕਾਰ ਦੀ ਨੀਂਦ ਖੁੱਲੀ ਹੈ। ਉਹਨਾਂ ਨੇ ਮੀਟਿੰਗ 'ਚ ਵੀ ਸਾਨੂੰ ਇਹ ਕਿਹਾ ਸੀ ਵੀ ਅਸੀਂ 8 ਤਰੀਕ ਤੋਂ ਕੰਮ ਸ਼ੁਰੂ ਕਰਾਂਗੇ, ਪਰ ਉਹ 7 ਤੋਂ ਕੰਮ ਉਹਨਾਂ ਨੇ ਸ਼ੁਰੂ ਕਰਤਾ ਸੀਗਾ। ਅਸੀਂ ਲਗਾਤਾਰ ਵੇਖਿਆ ਵੀ ਇਹ ਕੰਮ ਜਿਹੜਾ ਹਜੇ ਚੱਲ ਰਿਹਾ ਹੈਗਾ, ਤਾਂ SDO ਦੇ ਕਹਿਣ ਤੇ ਜਿਹੜਾ ਹਰਜਿੰਦਰ ਸਿੰਘ ਇੱਥੇ PWD ਦੇ ਸਪੈਸ਼ਲ ਇੱਥੇ ਚੱਲ ਕੇ ਆਏ, ਉਹਨਾਂ ਨੇ ਆਸ਼ਵਾਸਨ ਦਿੱਤਾ ਵੀ ਅਸੀਂ ਇਹ ਕੰਮ ਜਿਹੜਾ ਲਗਾਤਾਰ ਹੁਣ ਚਲਾਵਾਂਗੇ ਨੇ ਤੇ ਆਉਣ ਵਾਲੀ ਸਰਦੀ ਹੈ ਜਿਹੜੀ ਉਦੋਂ ਪਹਿਲਾਂ ਪਹਿਲਾਂ ਕੁਝ ਦਿਨਾਂ 'ਚ ਅਸੀਂ ਕੰਮ ਕੰਪਲੀਟ ਕਰ ਦਿਆਂਗੇ।
ਤੁਹਾਡੀ ਵੀ ਨਿਗਰਾਨੀ ਰਹੂਗੀ ਇਸ ਕੰਮ?
ਬਿਲਕੁਲ ਜੀ, ਅਸੀਂ ਲਗਾਤਾਰ ਇਸ ਰੋਡ ਤੇ ਰਵਾਂਗੇ ਤੇ ਜੇਕਰ ਜਦੋਂ ਵੀ ਸਾਨੂੰ ਲੱਗਿਆ ਵੀ ਢਿੱਲ ਮਿੱਥ ਹੋ ਰਹੀ ਹੈ ਤਾਂ ਅਸੀਂ ਸਾਰੇ ਇਲਾਕੇ ਨੂੰ ਅਪੀਲ ਵੀ ਕੀਤੀ ਹੈ ਵੀ ਜਿਹੜੇ ਝੰਡੇ ਆ ਜਿਉਂ ਦੇ ਤਿਉਂ ਪਾ ਕੇ ਰੱਖੋ, ਕਦੋਂ ਵੀ ਇਹ ਜ਼ਰੂਰਤ ਪੈ ਸਕਦੀ ਹੈ। ਤੇ ਪਰ ਇਸ ਵਾਰ ਅਸੀਂ ਜਿਹੜਾ ਰੋਡ ਆ ਨੂੰ ਪੂਰਨ ਤੌਰ ਤੇ ਬਲੌਕ ਕਰਾਂਗੇ, ਜਿੰਨਾ ਟਾਈਮ ਸਾਨੂੰ ਲੱਗਣਾ ਰਹਿਣਾ ਪਿਆ ਉੱਥੇ।
ਲਗਾਤਾਰ ਜਿਹੜੇ ਆ ਲਗਾਤਾਰ ਇੱਥੇ ਹਾਦਸੇ ਵੀ ਹੋਏ ਆ, ਕੁਝ ਮੌਤਾਂ ਵੀ ਹੋਈਆਂ ਨੇ। ਲੱਗਦਾ ਕਿ ਸਰਕਾਰ ਦੀ ਨਾਕਾਮੀ ਹੈ ਜਾਂ ਠੇਕੇਦਾਰ ਦੀ ਗਲਤੀ ਹੈ?
ਦੇਖੋ, ਜਿਹੜੇ ਇੱਥੇ ਹਾਦਸੇ ਲਗਾਤਾਰ ਹੋਏ ਆ, ਇੱਕ ਪਿੱਛੇ APS school ਹੈ, ਉੱਥੇ ਇੱਕ ਲੰਡੇ ਰੋਡਿਆਂ ਦਾ ਨੌਜਵਾਨ ਮੁੰਡਾ ਸੀ ਇਕੱਲਾ ਇਕੱਲਾ, ਉਹ ਵੀ ਹਾਦਸੇ ਦਾ ਸ਼ਿਕਾਰ ਹੋਇਆ। ਬੂੜੇ ਗੁੱਜਰ ਕੋਲੇ ਆਏ ਦਿਨ ਬੱਸ ਹਾਦਸੇ ਹੋ ਰਹੇ ਆ ਸੜਕ ਦੇ ਕਾਰਨ, ਜਿਹੜੇ ਵੱਡੇ ਵੱਡੇ ਟੋਏ ਸੀਗੇ। ਤਾਂ ਠੇਕੇਦਾਰ ਦੀ ਤਾਂ ਜਿੱਥੇ ਅਣਗਹਿਲੀ ਹੈਗੀ ਹੈਗੀ ਹੈ, ਉੱਥੇ ਇਹ ਵੀ ਸਵਾਲ ਬਣਦਾ ਵੀ ਸਰਕਾਰ ਨਾ ਪ੍ਰਸ਼ਾਸਨ ਆ ਦੂਜਾ ਸੜਕ ਮਹਿਕਮੇ ਵੱਲੋਂ ਉਹਦੇ ਕੋਈ ਵੀ ਜਾਂ ਪਰਚਾ ਕੋਈ ਵੀ ਨਹੀਂ ਦਰਜ ਕੀਤਾ ਗਿਆ। ਇਸ ਕਰਕੇ ਜਿਹੜੀ ਇਹ ਰਲੀ ਮਿਲੀ ਭੁਗਤ ਆ ਉਸ ਲੋਕਾਂ ਦੇ ਸਾਹਮਣੇ ਆ ਜੀ। ਤੇ ਜਿਹੜਾ ਬਣਦਾ ਤੇ ਇਹ ਸੀਗਾ ਵੀ 304 ਦੇ ਤਹਿਤ ਠੇਕੇਦਾਰ ਤੇ ਪਰਚਾ ਦਰਜ ਹੁੰਦਾ ਤੇ ਜਿਹੜਾ ਉਹਦਾ ਲਾਇਸੈਂਸ ਉਹ ਬਲੈਕ ਲਿਸਟ ਕੀਤਾ ਜਾਂਦਾ, ਪਰ ਜੋ ਸਿਸਟਮ ਆ ਉਹਦੇ ਮੁਤਾਬਕ ਕੋਈ ਬਹੁਤੀ ਕਾਰਵਾਈ ਹੋਈ ਨਹੀਂ ਉਹਦੇ ਤੇ। ਅਸੀਂ ਮੀਟਿੰਗ 'ਚ ਵੀ ਇਹ ਮੰਗ ਰੱਖੀ ਸੀਗੀ ਵੀ ਠੇਕੇਦਾਰ ਤੇ 304 ਦਾ ਪਰਚਾ ਦਰਜ ਹੋਵੇ, ਜਿਹੜੇ ਵਹੀਕਲਾਂ ਦਾ ਨੁਕਸਾਨ ਹੋਇਆ ਜਾਂ ਨਿੱਜੀ ਪ੍ਰਾਪਰਟੀ ਲੋਕਾਂ ਦੀ ਇੱਥੇ ਟੁੱਟ ਭੱਜ ਹੋਈ ਹੈ ਉਹਦੀ ਭਰਪਾਈ ਕੀਤੀ ਜਾਵੇ ਤੇ ਜਿਹੜਾ ਇਹਦਾ ਲਾਇਸੈਂਸ ਆ ਉਹ ਬਲੈਕ ਲਿਸਟ ਕੀਤਾ ਜਾਵੇ।